ਕੋਈ ਨੀ ਮੁੰਡਾ ਸਾਨੂੰ
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਜਿਹੜੀ ਵੀਡੀਓ ਕਵਰ ਕਰ ਰਹੇ ਆ, ਪਿੰਡ ਲੰਗੇਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਪੈਂਦਾ ਜੀ ਇਸ ਨੂੰ ਮੋਗਾ। ਰੂਟੀਨ 'ਚ ਵੀਡੀਓ ਪੈਂਦੀਆਂ ਗੀਆਂ, ਰੋਜ਼ ਪਸ਼ੂ ਆਉਂਦੇ ਬਾਈ ਕੋਲ, ਰੋਜ਼ ਸੇਲ ਹੋ ਕੇ ਜਾਂਦੇ ਆ, ਕੁਛ ਵੀਡੀਓ ਤੋਂ ਬਗੈਰ ਵੀ ਹੋ ਜਾਂਦੇ ਆਗੇ। ਸ਼ਰਨੇ ਬਰਾੜ ਦੇ ਘਰ ਤੋਂ ਵੀਡੀਓ ਕਵਰ ਕਰ ਰਹੇ ਆ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਘੰਟੀ ਦੇ ਬਟਨ ਨੂੰ ਆਲ ਤੇ ਸੈੱਟ ਕਰ ਦਿਓ, ਤਾਂ ਤੋਂ ਜੇ ਨਵੀਂ ਵੀਡੀਓ ਪਾਵੇ ਤਾਂ ਨੋਟੀਫਿਕੇਸ਼ਨ ਨਾਲ ਜੇ ਤੁਹਾਨੂੰ ਮੈਸੇਜ ਉਹਦਾ ਆਉਂਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਜੀ। ਮੇਰਾ ਨੰਬਰ 98783 93488 ਹੈ ਜੀ। ਤਸੱਲੀ ਪਰਖ ਤੁਸੀਂ ਇਹ ਕਰਨੀ, ਤੁਸੀਂ ਪੈਸੇ ਲਾਉਣੇ ਆ। ਜੇ ਕੋਈ ਸੂਇਆ ਸਵਾਇਆ ਨਾਗਾ ਦਾ ਦੋ ਟਾਈਮ ਚੋ ਕੇ ਲੈ ਜਾਓ, ਜੇ ਗੱਭਣਾ ਦਾ ਤਾਂ ਚੇਪਾ ਕੱਢ ਕੇ ਪਾਸ ਕਰਕੇ ਲੈ ਜਾਓ। ਜਾਣਕਾਰੀ ਬਾਈ ਤੋਂ ਲੈ ਲੈਂਦੇ ਹੈਗੇ ਕਿ ਦੁੱਧ ਵਾ ਦਾ ਕਿਹੜਾ ਸੂਆ ਵਾ। ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦੀ ਬਾਈ।
ਨਾਮ ਸ਼ਰਨਾ, ਪਿੰਡ ਲੰਗਿਆਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਆ, ਦੋ ਵਹਿੜਾਂ ਬਾਈ?
ਹਾਂਜੀ, ਦੋ ਵਹਿੜਾਂ ਜੀ।
ਠੀਕ ਹੈ, ਇੱਧਰ ਸ਼ੁਰੂ ਕਰ ਲਾ ਵੱਡੀ ਵਹਿੜ ਤੋਂ ਜੀ।
ਹਾਂ, ਇਹ ਬਾਈ ਸੂਈ ਵੀ ਆ।
ਠੀਕ ਆ ਜੀ।
ਆ 4 ਤੋਂ 5 ਦਿਨ ਹੋ ਗਏ ਇਹਨੂੰ ਸੂਈ ਨੂੰ।
ਠੀਕ ਆ ਜੀ।
ਮਗਰ ਵੱਛੀ ਆ ਤੇ 10 ਕਿਲੋ ਦੁੱਧ ਆ ਤੇ ਇੱਕ ਥਣੋਂ ਜਮੰਦਰੂ ਤਿੱਲ ਆ।
ਠੀਕ ਆ ਜੀ। ਠੀਕ ਆ ਜੀ।
ਹਾਂ, ਨਹੀਂ ਨਹੀਂ, ਜਮਾਂ ਹੀ ਨਾ ਕੋਈ ਨਾੜ ਨਾ ਗੰਢ, ਕੁਛ ਨਹੀਂ ਬਸ।
ਜਮਾਂ ਹੀ ਜਮਾਂ ਹੀ ਬੰਦ ਆ? ਠੀਕ ਆ। ਆਹ ਮੂਹਰਲਾ ਕਬੈਣੀ ਵਾਲਾ।
ਹਾਂ, ਮੂਹਰਲੇ ਕਬੈਣੀ ਵਾਲਾ ਮੂਹਰਲਾ।
ਠੀਕ ਆ।
ਹਾਂ,
10 ਕੋ ਦੋ ਟਾਈਮ ਚੋ ਕੇ ਲੈ ਜੀ ਅਗਲਾ।
ਬਾਅਦ ਚਾਰ ਟਾਈਮ ਝੋਲੇ।
ਠੀਕ ਆ। ਮਗਰ ਠੀਕ ਆ ਜੀ, ਤੋਰ ਲਈ।
ਮਗਰ ਵੱਛੀ ਆ ਬਾਈ।
ਲਓ ਵੀ ਦੋਸਤੋ, ਬਾਈ ਕਹਿੰਦਾ ਵੀ ਇੱਕ ਤੁਹਾਨੂੰ ਪਹਿਲਾਂ 10 ਕਿਲੋ ਦੁੱਧ ਮੰਨ ਲਓ ਤੁਸੀਂ ਤਿਆਰ ਥੱਲੇ ਇਹਦੇ।
ਬੋਲਾ ਮੰਨ ਲਓ,
ਬੋਲਾ ਮੰਨ ਲਓ, ਤੁਹਾਡੀ ਮੰਨਣ ਤੇ ਆ। ਚੌਥਾ ਪੰਜਵਾਂ ਦਿਨ ਸੂਈ ਨੂੰ, ਮਗਰ ਆ ਵੱਛੀ, ਵੱਛੀ ਬਹੁਤ ਪਿਆਰੀ ਆ ਮਗਰ ਇਹਦੇ। ਕੱਦ ਕਾਠ ਚੰਗਾ ਵੈੜ ਦਾ, ਵਜਨ ਬਹੁਤ ਆ, ਨਿੱਗਰ ਨੁੱਗਰ ਚੰਗੀ ਆ। ਹੱਥ ਦੀ ਚੁਆਈ ਵਾਲੇ ਮੋਟੇ ਮੋਟੇ ਥਣ ਆ, ਇੱਕ ਥਣ ਤੈਲਾ ਜਮਾਂਦਰੂ ਇਹ ਤੁਸੀਂ ਦੇਖ ਸਕਦੇ ਹੋ ਜੀ। ਸੋਹਣੀ ਵੈੜ ਆ ਗਈ, ਬੋਦੀ ਵਾਲੀ ਵੈੜ, ਨਿੱਕਾ ਕੰਨ ਆ, ਪ੍ਰਿੰਟ ਵੱਛੀ ਦਾ ਬਹੁਤ ਚੰਗਾ ਵਾ। ਦੁੱਧ ਪਾ ਦੂਗੀ 13-14 ਕਿਲੋ ਪੋਲੇ ਹੱਥ ਨਾਲ ਹੀ। ਇਹ ਚੰਗੀ ਸੇਵਾ ਸੰਭਾਲ ਗੱਲ ਵੱਧ ਵੀ ਪਾ ਦੂਗੀ। 10 ਕਿਲੋ ਤੁਸੀਂ ਬਾਈ ਦੇ ਘਰੋਂ ਜਿਹੜਾ ਤਿਆਰ ਆ, ਤੁਸੀਂ ਉਹ ਦੋ ਟਾਈਮਾਂ ਦਾ ਚੋ ਕੇ ਲੈ ਜਾਣਾ ਵਾ, ਤੇ ਜੇ ਸ਼ੱਕ ਰਜੇ ਤਾਂ ਇੱਕ ਟਾਈਮ ਦਾ ਹੋਰ ਤੇ ਚੋ ਕੇ ਤਿੰਨ ਟਾਈਮ ਚੋ ਕੇ ਲੈ ਜਿਓ। ਚੋਣ ਜਿਵੇਂ ਤੁਹਾਡੀ ਹੈਗੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੈਗੇ। ਮੇਰਾ ਕੰਮ ਤਾਂ ਪਸ਼ੂ ਦਿਖਾਉਣਾ ਵਾ ਤੇ ਮੈਂ ਦਿਖਾ ਕੇ ਹੁਣੇ ਉੱਠ ਜਾਣਾ, ਤੇ ਚੋਣਾ ਕਰਨਾ ਤੁਸੀਂ ਆਪਦਾ ਆਪ ਆ। ਸੋਹਣੇ ਆ, ਮੋਟੇ ਮੋਟੇ ਥਣ ਆ ਗਏ। ਮੁੱਲ ਹੋਊਗਾ ਜਾਇਜ਼ ਭਾਅ ਇਹਦਾ। ਮੁੱਲ ਬੜਾ ਫਿਰ ਇਹਦਾ।
ਇਹਦਾ 31,000 ਦੀ ਦੇ ਦਾਂਗੇ ਲਾਸਟ।
ਵਿੱਚੋਂ ਮਾਣ ਤਾਣ ਕੋਈ?
ਬਾ ਮਾਣ ਤਾਣ ਨਹੀਂ ਕਰਾਂਗੇ।
ਠੀਕ ਆ। ਲਓ ਇਹ ਜਮਾ ਜਾਇਜ਼ ਭਾਅ 31,000 ਰੁਪਈਆ। ਜੇ ਇਹ ਤਿਲ ਨਾ ਹੁੰਦੀ ਤਾਂ 55,000 ਮੁੱਲ ਕਰਨਾ ਸੀਗਾ ਇਹਦਾ ਬਾਈ ਨੇ, ਪਰ ਜੇ ਤੋਂ ਸਸਤੇ ਭਾਅ ਤੁਹਾਨੂੰ ਮਿਲਣੀ ਦੁੱਧ ਪੀਣ ਨੂੰ, ਸਿਆਸਾ ਦੁੱਧ ਪੀ ਲਓਗੇ ਤੁਸੀਂ ਇਹਦਾ। ਜਾਂ ਗੱਭਣ ਗੁੱਭਣ ਰਹਿ ਗਈ ਤਾਂ ਫੇਰ ਹੀ ਭਲਾ ਤੁਸੀਂ ਇੰਨੇ ਦੀ ਫੇਰ ਵੇਚ ਲਵਾ ਕੇ ਜਾਣੀ ਇਹ 20-22,000 ਦੀ। ਤਾਂ ਇੱਕ ਨਾਲ ਇੱਕ ਫ੍ਰੀ ਵਾਲੀ ਗੱਲ ਹੈ। ਮਗਰ ਹੈਗੀ ਵੱਛੀ ਇਹ, ਜੇ ਸੇਵਾ ਸੰਭਾਲ ਗੌਰ ਕਰ ਲਓਗੇ, ਉਹਦੇ ਸੋ ਇਹਨੂੰ ਮਾਂ ਦੇ ਮਗਰ ਤਿਆਰ ਹੋ ਜਾਊਗੀ। ਤੂੜੀ ਤੇ ਬੰਦ ਰੱਖੋਗੇ ਫੇਰ ਭਲਾ 5 ਸਾਲ ਦੀ ਗੱਲ, ਫੇਰ ਨਹੀਂ ਤਿਆਰ ਹੋਣੀ ਇਹ। 2 ਨੰਬਰ ਤੇ ਜੀ।
2 ਨੰਬਰ ਦਾ ਬਾਈ ਆਪਾਂ ਤਾਂ ਤੀਜਾ ਸੂਆ ਮੰਨ ਕੇ ਲਈ ਆ ਨਾ, ਕੋਈ ਦੂਜਾ ਮੰਨ ਲੇ, ਕਿੰਨਾ ਮੰਨ ਲੇ।
ਠੀਕ ਆ ਜੀ। ਠੀਕ ਆ ਬਾਈ।
ਹਾਂ, ਤੇ ਇਹਦੇ 10 ਤੋਂ 12 ਦਿਨ ਪਏ ਆ ਜੀ।
ਠੀਕ ਆ ਜੀ।
ਹਾਂ,
ਤੋਰ ਲਈ। ਦੁੱਧ ਕਿੰਨਾ ਕੁ ਪਾ ਦੂ?
ਦੁੱਧ ਬਾਈ ਦੇ ਹੀ ਦੇਣਾ 13-14 ਕਿਲੋ ਦਾ ਆਰਾਮ ਨਾਲ।
ਲਓ ਜੀ ਦੋਸਤੋ, ਬਾਈ ਕਹਿੰਦਾ ਆਪਾਂ ਭਲਾ ਦੂਜਾ ਮੰਨ ਲੈ, ਭਲਾ ਤੀਜਾ ਮੰਨ ਲੈ, ਆਪਾਂ ਤਾਂ ਤੀਜਾ ਮੰਨ ਕੇ ਲਈ ਹੈਗੀ। ਜਰਸੀ ਆ ਕਾਫੀ ਕਲਰ ਦੀ, ਕੱਦ ਕਾਠ ਦਰਮਿਆਨਾ ਹੀ ਆ, ਲੇਵਾ ਲੱਪਾ ਬਹੁਤ ਹੈਗਾ। ਦੁੱਧ ਬੈਂਕ ਦੇ ਜੂਗੀ 13 14 ਕਿਲੋ। ਜਿਵੇਂ ਹਵਾਨਾ ਵਾ ਦੇਣਾ ਵੀ ਚਾਹੀਦਾ, ਨਹੀਂ 10 12 ਕਿਲੋ ਤਾਂ ਕਿਤੇ ਗਿਆ ਹੀ ਨਹੀਂਗਾ। ਜਿਵੇਂ ਇਹ ਵਹਿੜ ਆ ਗਈ, ਹੱਥ ਦੀ ਚਵਾਈ ਵਾਲੇ ਸੋਹਣੇ ਥਣ ਆ ਮੋਟੇ ਮੋਟੇ ਇਹਦੇ, ਤੁਸੀਂ ਵੇਖ ਸਕਦੇ ਹੋ। ਦਿਨ ਲੈ ਜੂਗੀ 10 12 ਇਹ। ਕੱਦ ਤੁਹਾਨੂੰ ਫਿਰ ਕੱਦ ਹੈ ਜ਼ਰੂਰ ਛੋਟਾ ਇਹਦਾ, ਬਾਹਲੀ ਵੱਡੀ ਆ ਨਾ ਬਾਹਲੀ ਨਿੱਕੀ ਜੀ ਆ, ਇਹ ਛੋਟੇ ਕੱਦ ਤੇ ਕੋਈ ਹੈਗੀ। ਕੋਈ ਵੀਰ ਮੁੜ ਕੇ ਕੋਲੇ ਆ ਕੇ ਕਹੇ ਤਾਂ ਬਾਈ ਨਿੱਕੀ ਜੀ ਆ ਤੇ ਐਂ ਤੇ ਜਿਉਂ ਆ, ਇਹ ਦੱਸੀ ਗੱਲ ਪਹਿਲਾਂ ਚੰਗੀ ਹੁੰਦੀ ਹੈਗੀ। ਦਿਨ 10 12 ਲੈ ਜਾਣੇ ਨੇ। ਮੁੱਲ ਇਹਦਾ?
ਮੁੱਲ ਇਹਦਾ ਭਾਵੇਂ ਦੀ 35 ਕਰਾ ਲਓ, 31,000 ਦੀ ਹਾਂ ਨਾ।
ਠੀਕ ਹੈ, 31 31 ਦੋਵਾਂ ਦਾ।
ਹੋਰ।
ਜੋੜਾ ਲੈ ਜੇ ਕੋਈ?
ਜੋੜਾ ਲੈ ਜੇ ਮਾਣ ਤਾਨ ਕਰ ਦਿਆਂਗੇ।
ਠੀਕ ਹੈ। ਲਓ ਜੀ ਦੋਸਤੋ, ਦੋਵਾਂ ਦਾ 31 31,000 ਮੁੱਲ ਹੀ ਆ, 62,000 ਬਣ ਗਿਆ। ਜੇ ਕੋਈ ਜੋੜਾ ਲੈ ਜਾਊਗਾ ਤਾਂ ਮਾਣ ਤਾਨ ਵੱਧ ਕਰ ਲੂਗਾ ਕੋਈ। ਹੱਥ ਦੀ ਚਵਾਈ ਵਾਲੇ ਸੋਹਣੇ ਥਣ ਆ, ਕਾਲੇ ਰੰਗ ਦੇ ਮੱਝਾਂ ਵਰਗੇ ਮੋਟੇ ਮੋਟੇ। ਜਿਹਦੇ ਪਸੰਦ ਆਵੇ ਤੇ ਬਾਈ ਨਾਲ ਗੱਲਬਾਤ ਤਾਂ ਕੋਈ ਚੱਟਾ ਮੱਝਾਂ ਵਰਗਾ। ਦੋ ਨਗ ਸੀ, ਦੋਵੇਂ ਜਾਣੀ ਕਿ ਤੁਹਾਨੂੰ ਲੈਤੀ ਹੈਗੀ। ਬਾਕੀ ਗੱਲਬਾਤ ਹੀ ਬਾਈ ਨਾਲ ਕਰ ਲੈਂਦੇ। ਇੱਕ ਸੂਆ ਸਵਾਇਆ ਵਾ, ਮਗਰ ਵੀ ਵੱਛੀ ਹੈਗੀ, ਮੁੱਲ 31,000 ਆ। ਇੱਕ ਆ ਗੱਭਣ ਆ, ਕਾਫੀ ਕਲਰ ਦੀ ਜਰਸੀ, ਇਹਦਾ ਵੀ 31,000 ਹੀ ਆ। ਧੰਨਵਾਦ ਜੀ।